ਕੌਡੀ, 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 ਕੌਡੀ।
ਲੈਸਟਰ ਟੂਰਨਾਮੈਂਟ ਤੇ ਸਾਰੇ ਜਾ ਕੇ ਹੁੰਮ ਹੁਮਾ ਕੇ ਪਹੁੰਚੋ ਤੇ ਮੇਲਾ ਕਾਮਯਾਬ ਕਰੋ। Thank you very much.
ਇੱਕ ਗੱਲ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਬਿਹਾਫ ਤੇ ਮੈਂ ਕਹਿਣਾ ਚਾਹੁੰਦਾ, ਪਿਛਲੇ ਹਫ਼ਤੇ ਜੋ ਗ੍ਰੇਵਜ਼ੈਂਡ ਟੂਰਨਾਮੈਂਟ ਹੋਇਆ ਸੀਗਾ, ਉਹਦੇ ਵਿੱਚ 19-21 ਦਾ ਫਰਕ ਸੀਗਾ ਟੀਮਾਂ ਦੇ ਵਿੱਚ, ਮੈਚ ਸਾਰੇ ਹੀ ਵਧੀਆ ਹੋਏ। ਬਹੁਤੇ ਪੇਜਾਂ ਵਾਲਿਆਂ ਨੇ ਇਹ ਚੀਜ਼ ਅਫਵਾਹ ਫੈਲਾਉਂਦੇ ਸੀਗੇ ਬਈ ਉਹ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਵਿੱਚ ਦੋ ਫਾੜ ਹੋ ਗਈ, ਕਲੱਬਾਂ ਦੇ ਵਿੱਚ ਹੋ ਗਈ। ਮੈਂ ਸਾਰੇ ਜੋ ਵਰਲਡ ਵਾਈਡ ਕਬੱਡੀ ਨੂੰ ਦੇਖਦੇ ਆ, ਚਾਹੁਣ ਵਾਲੇ ਆ, ਉਹਨਾਂ ਨੂੰ ਦੱਸਣਾ ਚਾਹੁੰਦਾ, ਜੇ ਕੋਈ ਸੱਚੀ ਸਹੀ ਨਿਊਜ਼ ਆ, ਪਲੀਜ਼ ਉਹ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਪੇਜ ਦੇ ਉੱਪਰ ਹੀ ਦੇਖਿਆ ਕਰੋ। ਮੈਂ ਪੇਜਾਂ ਵਾਲਿਆਂ ਨੂੰ ਵੀ ਬੇਨਤੀ ਕਰਦਾ, ਇੱਦਾਂ ਦਾ ਕੰਮ ਨਾ ਕਰੋ ਵੀ ਤੁਸੀਂ ਵਿਊ ਲੈਣ ਲਈ ਜਿਹੜਾ ਕਿਸੇ ਸੰਸਥਾ, ਕਲੱਬਾਂ ਨੂੰ ਜਿਹੜਾ ਤੁਸੀਂ ਇਸ ਤਰ੍ਹਾਂ ਦਿਖਾਓ ਵੀ ਖਰਿਆ ਕੀ ਹੋ ਗਿਆ। ਜੋ ਇੰਗਲੈਂਡ ਕਬੱਡੀ ਫੈਡਰੇਸ਼ਨ ਆ, ਕਲੱਬਾਂ ਆ, ਇਹ ਸਾਡੀ ਇੱਕ ਫੈਮਿਲੀ ਆ। ਅਸੀਂ ਸਾਰੇ ਇੱਕ ਦੂਜੇ ਨਾਲ ਫੈਮਿਲੀ ਵਾਂਗ ਵਰਤਦੇ ਆ। ਕਬੱਡੀ ਅੱਜ ਸੰਡੇ ਹੋਣੀ ਆ, ਸਵੇਰੇ ਮੰਡੇ ਚੜ੍ਹਨਾ, ਅੱਜ 25 ਆ, ਮੋਹਲੇ ਸਾਲ 26 ਚੜ੍ਹਨਾ। ਅਸੀਂ ਸਾਰੇ ਇੱਦਾਂ ਹੀ ਸੀਗੇ ਤੇ ਇੱਦਾਂ ਹੀ ਰਵਾਂਗੇ। ਤੇ ਇੱਕ ਵਾਰ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਨਾਂ ਤੇ ਜੈਕਾਰਾ ਹੋ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਹੁਣ ਮੈਚ ਸ਼ੁਰੂ ਹੋਣ ਲੱਗਾ। ਚੇਅਰਮੈਨ ਸਾਹਿਬ, ਤੁਹਾਡਾ ਧੰਨਵਾਦ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।